ਤਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੋਕ ਸਭਾ ਦੇ ਨਤੀਜੇ ਜਿਹੜੇ ਨੇ ਉਹ ਆ ਚੁੱਕੇ ਨੇ ਤੇ ਜੇਕਰ ਅਸੀਂ ਗੱਲ ਕਰੀਏ ਗੁਰਦਾਸਪੁਰ ਹਲਕੇ ਦੀ ਤਾਂ ਗੁਰਦਾਸਪੁਰ ਪਠਾਨਕੋਟ ਤੋਂ ਕਾਂਗਰਸੀ ਉਮੀਦਵਾਰ ਜਿਹੜੇ ਨੇ ਸੁਖੀ ਰੰਦਾਵਾ ਸੁਖਜਿੰਦਰ ਸਿੰਘ ਰੰਦਾਵਾ ਵੱਲੋਂ ਜਿੱਤ ਜਿਹੜੀ ਆ ਉਹ ਪੱਕੀ ਕੀਤੀ ਗਈ ਹੈ ਪੱਕੇ ਚੰਡੇ ਜਿਹੜੇ ਨੇ ਉਹ ਕਾਂਗਰਸੀ ਵਰਕਰਾਂ ਵੱਲੋਂ ਗੱਡੇ ਗਏ ਨੇ ਤੇ ਇਸ ਮੌਕੇ ਤੇ ਕਾਂਗਰਸ ਕਮੇਟੀ ਦੇ ਖਜ਼ਾਨਚੀ ਅਤੇ ਸਾਬਕਾ ਵਿਧਾਇਕ ਅਮਿਤ ਵਿਜ ਵੱਲੋਂ ਵੀ ਜਿਹੜੀ ਆ ਆਪਣੇ तमाम ਕਾਂਗਰਸੀ ਲੀਡਰਾਂ ਦੇ ਨਾਲ ਮਿਲ ਕੇ ਜਿਹੜੀ ਖੁਸ਼ੀ ਆ ਉਹ ਮਨਾਈ ਜਾ ਰਹੀ ਹੈ ਇਹ ਤਾਂ ਜਸ਼ਨ ਜਿਹੜਾ ਉਹ ਮਨਾਇਆ ਜਾ ਰਿਹਾ ਤੇ ਇਸ ਮੌਕੇ ਤੇ ਕਾਂਗਰਸੀ ਲੀਡਰਸ਼ਿਪ ਜਿਹੜੀ ਹੈ ਉਹਨਾਂ ਨੇ ਖਾਸ ਮੌਕੇ ਤੇ ਗੱਲਬਾਤ ਕਰਦੇ ਹੋਏ तमाम ਲੋਕਾਂ ਨੂੰ ਦਿਲੋਂ ਧੰਨਵਾਦ ਦਿੱਤਾ ਹੈ ਤੇ ਇਸ ਮੌਕੇ ਤੇ ਅਮਿਤ ਵਿਜ ਦੇ ਨਾਲ ਵੀ ਅਸੀਂ ਖਾਸ ਗੱਲਬਾਤ ਕੀਤੀ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੇ ਕਿੰਨੀ ਜ਼ਿਆਦਾ ਉਹਨਾਂ ਨੇ ਇਸ ਵੋਟਾਂ ਦੇ ਵਿੱਚ ਜਿਹੜੀ ਹੈ ਮਿਹਨਤ ਕੀਤੀ ਹੈ ਉਹ ਸਾਰੀ ਚੀਜ਼ਾਂ ਦੇ ਬਾਰੇ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ ਉਹ ਸੁਣਦੇ ਆ ਉਹਨਾਂ ਦੀ ਜ਼ੁਬਾਨੀ ਤੇ ਕਾਂਗਰਸੀ ਲੀਡਰਸ਼ਿਪ ਦੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਖੁਸ਼ੀ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ ਜਿੱਤ ਦਾ ਜਸ਼ਨ ਜਿਹੜਾ ਹੈ ਉਹ ਆ ਜਾ ਰਿਹਾ ਇਸ ਮੌਕੇ ਤੇ ਗੁਰਦਾਸਪੁਰ ਤੋਂ ਲੀਡ ਕਰਨ ਲਈ ਗੁਰਦਾਸਪੁਰ ਤੋਂ ਜਿੱਤਣ ਦੇ ਲਈ ਇਸ ਦੇ ਨਾਲ ਹੀ ਨਾਲ ਅਮਿਤ ਵਿਜ ਨੇ ਵੀ ਖਾਸ ਗੱਲਬਾਤ ਜਿਹੜੀ ਹੈ ਉਹ ਕੀਤੀ ਆ ਉਹ ਦੇਖਦੇ ਆ ਤੇ ਸੁਣਦੇ ਆ ਕਿਸ ਤਰ੍ਹਾਂ ਨਾਲ ਇਹ ਲੋਕ ਸਭਾ ਦਾ ਜਿਹੜਾ ਫੇਜ਼ ਰਿਹਾ ਹੈ ਉਹ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਜਿੱਤ ਹਾਸਿਲ ਕੀਤੀ ਹੈ ਤੇ ਅਗਲੀ ਰਣਨੀਤੀ ਜਿਹੜੀ ਹੈ ਉਹ ਕਾਂਗਰਸ ਦੀ ਕੀ ਹੋਵੇਗੀ ਕਿਸ ਤਰ੍ਹਾਂ ਦੇ ਨਾਲ ਡਵੈਲਪਮੈਂਟ ਦੇ ਜਿਹੜਾ ਕੰਮ ਹੈ ਉਹ ਕੀਤਾ ਜਾਵੇਗਾ ਕੋਲੇ ਮੈਂ ਜੀ ਸਰ ਸੁਖੀ ਜੀ ਅੱਜ ਵੱਡੀ ਜਿੱਤ ਤੋਂ ਜਿੱਤੇ ਕਿ ਚੱਲ ਜਾਉਗਾ ਮੈਂ ਸਭ ਤੋਂ ਪਹਿਲੇ ਪੂਰੀ ਗੁਰਦਾਸਪੁਰ ਪਾਰਲੀਮੈਂਟ ਦੇ ਲੋਕਾਂ ਦਾ ਔਰ ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਦਾ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਅਸੀਂ ਜਿੱਤ ਪਾਏ ਆ ਮੈਂ ਉਹਨਾਂ ਦਾ ਸੁਖੀ ਰੰਦਾਵਾ ਜੀ ਵੱਲੋਂ ਔਰ ਆਪਣੇ ਵੱਲੋਂ ਆਪਣੀ ਟੀਮ ਵੱਲੋਂ ਬਹੁਤ ਥੈਂਕਸ ਕਰਨਾ ਸਪੈਸ਼ਲੀ ਪਠਾਨਕੋਟ ਦੇ ਲੋਕਾਂ ਦਾ ਭੋਆ ਦੇ ਲੋਕਾਂ ਦਾ ਸੁਜਾਨਪੁਰ ਦੇ ਲੋਕਾਂ ਦਾ ਔਰ ਪੂਰੀ ਡਿਸਟ੍ਰਿਕਟ ਗੁਰਦਾਸਪੁਰ ਦੇ ਲੋਕਾਂ ਦਾ ਮੈਂ ਨਾਲ ਹੀ ਦੇਸ਼ ਵਿੱਚ ਜੋ ਰਿਜ਼ਲਟ ਆਏ ਨੇ ਜੋ ਇੱਕ ਤੁਸੀਂ ਦੇਖਿਆ ਕਿ ਐਗਜ਼ਿਟ ਪੋਲ ਆ ਰਹੇ ਸੀ एकदम ਦੇਸ਼ ਵਿੱਚ ਅਸ਼ਾਂਤੀ ਦਾ ਮਾਹੌਲ ਫਲਾਇਆ ਜਾ ਰਿਹਾ ਸੀ ਮੈਨੂੰ ਲੱਗਦਾ ਹੈ ਕਿ ਹਜੇ ਵੀ ਜਿਹੜੇ ਰੀਅਲ ਮੁੱਦੇ ਨੇ ਉਹ ਮਹਿੰਗਾਈ ਦੇ ਨੇ ਬੇਰੋਜ਼ਗਾਰੀ ਦੇ ਨੇ ਔਰ ਜੋ ਅਸ਼ਾਂਤੀ ਫੈਲਾਈ ਜਾ ਰਹੀ ਹੈ ਲੋਕੀ ਉਸ ਨੂੰ ਨਕਾਰਿਆ ਇਵਨ ਜੇ ਤੁਸੀਂ ਯੂਪੀ ਦੇ ਰਿਜ਼ਲਟ ਦੇਖੋ ਤੁਸੀਂ ਬਿਹਾਰ ਦੇ ਦੇਖੋ ਮਹਾਰਾਸ਼ਟਰ ਦੇਖੋ ਰਾਜਸਥਾਨ ਦੇਖੋ ਹਰਿਆਣਾ ਦੇਖੋ ਪੰਜਾਬ ਦੇਖੋ ਤੇ ਮੈਨੂੰ ਲੱਗਦਾ ਹੈ ਵਾਪਸ ਲੋਕਾਂ ਨੂੰ ਕਾਂਗਰਸ ਪਾਰਟੀ ਦੀ ਕਾਰਜਸ਼ੈਲੀ ਤੇ ਵਿਸ਼ਵਾਸ ਆਇਆ ਹੈ ਔਰ ਵਾਪਸ ਉਹ ਕਾਂਗਰਸ ਨੂੰ ਮੈਨੂੰ ਲੱਗਦਾ ਹੈ ਲੋਕੀ ਵਾਪਸ ਸੱਤਾ ਚ ਲਈ ਆ ਕੇ ਦੇਸ਼ ਨੂੰ ਬਚਾਣਾ ਚਾਹੁੰਦੇ ਨੇ ਸੈਕੰਡਲੀ ਜਿਹੜੇ ਐਕਸਪੈਰੀਮੈਂਟ ਹੋਏ ਨੇ ਚਾਹੇ ਭਾਜਪਾ ਦੇ 10 ਸਾਲ ਦੇ ਐਕਸਪੈਰੀਮੈਂਟ ਹੋਏ ਨੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਐਕਸਪੈਰੀਮੈਂਟ ਹੋਏ ਨੇ ਇੱਕ ਸੀਟ ਤੇ ਜਿਹੜੀ ਹੈ ਜਲੰਧ ਹੁਸ਼ਿਆਰਪੁਰ ਦੀ ਜਿੱਤੇ ਦੇ ਨੇ ਉੱਥੇ ਸਾਡਾ ਬੰਦਾ ਲੈ ਕੇ ਜਾ ਕੇ ਜਿੱਤ ਗਏ ਔਰ ਜੋ ਲੋਕਾਂ ਨੇ ਪੰਜਾਬ ਚ ਆਮ ਆਦਮੀ ਪਾਰਟੀ ਨੂੰ ਪੂਰੀ ਤਰ੍ਹਾਂ ਨਕਾਰਿਆ ਔਰ ਮੈਨੂੰ ਲੱਗਦਾ ਹੈ ਕਿ ਅੱਜ ਦੇ ਰਿਜ਼ਲਟ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਵੋਟ ਬੈਂਕ 5 6% ਹੀ ਰਹਿ ਜਾਣਾ ਹੈ ਮੈਂ ਫਿਰ ਲੋਕਾਂ ਦਾ ਬਹੁਤ ਸ਼ੁਕਰੀਆਦਾ ਕਰਨਾ ਔਰ ਪਠਾਨਕੋਟ ਦੇ ਸਪੈਸ਼ਲੀ ਲੋਕਾਂ ਨੂੰ ਮੈਂ ਥੈਂਕਸ ਕਰਨਾ ਚਾਹਨਾ ਡਿਸਟ੍ਰਿਕਟ ਪਠਾਨਕੋਟ ਔਰ ਡਿਸਟ੍ਰਿਕਟ ਗੁਰਦਾਸਪੁਰ ਔਰ ਪਾਰਲੀਮੈਂਟ ਦੇ ਕਿ ਬਹੁਤ ਹੀ ਅੱਛਾ ਡਿਸੀਜਨ ਤੁਸੀਂ ਲਿਆ ਨੰਦਾਵਾ ਸਾਹਿਬ ਵਰਗੀ ਸਖਸ਼ੀਅਤ ਨੂੰ ਨੰਦਾਵਾ ਸਾਹਿਬ ਵਰਗੀ ਸਖਸ਼ੀਅਤ ਨੂੰ ਜਤਾਇਆ ਔਰ ਮੈਂ ਇਹਨਾਂ ਜ਼ਰੂਰ ਕਹਾਂਗਾ ਜੋ ਨਾਰਕੀ ਫੈਲੀ ਦੀ ਸੀ ਪਠਾਨਕੋਟ ਵਿੱਚ ਮੈਂ ਉਹਨਾਂ ਨਾਲ ਲੱਗ ਕੇ ਚਾਹੇ ਟਾਕੀ ਦਾ ਪੁਲ ਹੈ ਚਾਹੇ ਹੋਰ ਕੰਮ ਰੁਕੇ ਦੇ ਨੇ ਚਾਈ ਇੰਡਸਟਰੀਜ਼ ਅਸੀਂ ਮਿਲ ਕੇ ਲੈ ਕੇ ਆ ਸਕਨੇ ਆ ਅਸੀਂ ਸਾਰਾ ਮਿਲ ਕੇ ਉਹਨਾਂ ਨਾਲ ਕੰਮ ਕਰਾਂਗੇ ਤੇ ਵਾਪਿਸ ਪਠਾਨਕੋਟ ਵਿੱਚ ਖੁਸ਼ਹਾਲੀ ਤੇ ਜਿਹੜੀ ਡਲਪੈਨ ਰੁਕੀ ਦੀ ਹੈ ਉਹਨੂੰ ਅਸੀਂ ਗਰੋਥ ਦੇ ਪਾਸੇ ਲੈ ਕੇ ਜਾਵਾਂਗੇ ਗੁਰਦਾਸਪੁਰ ਤਰੰਦਾਵਾ WhatsApp ਸ਼ੁਰੂ ਤੋਂ ਹੀ ਲੀਡ ਲੈ ਰਹੀ ਹੁਣ ਤੱਕ 43000 ਤੋਂ ਵੱਧ ਦੀ ਲੀਡ ਹੋ ਚੁੱਕੀ ਕਿੰਨੇ ਤੱਕ ਦੀ ਉਮੀਦ ਹੈ ਲੀਡ ਜਿਹੜੀ ਹੁੰਦੀ ਹੈ ਦੇਖੋ ਜਿੱਤ ਤੇ ਜਿੱਤ ਹੁੰਦੀ ਹੈ ਔਰ ਰੰਦਾਵਾ ਸਾਹਿਬ ਨੂੰ ਲੋਕਾਂ ਨੇ 50 60000 ਤੋਂ ਜਿਹੜਾ ਜਿਤਾ ਦੇਣਾ ਔਰ ਮੈਨੂੰ ਲੱਗਦਾ ਹੈ ਕਿ ਪਹਿਲੀ ਵਾਰੀ ਸਾਡੀ ਖੁਸ਼ਕਿਸਮਤੀ ਹੈ ਪਾਰਲੀਮੈਂਟ ਨੂੰ ਗੁਰਦਾਸਪੁਰ ਪਾਰਲੀਮੈਂਟ ਨੂੰ ਕੋਈ ਇਹੋ ਜੀ ਸ਼ਖਸੀਅਤ ਮਿਲੀ ਹੈ ਜੋ ਇੱਕ ਇਮਾਨਦਾਰ ਸ਼ਭੀ ਵਾਲੇ ਨੇ ਔਰ ਐਕਸਪੀਰੀਅੰਸ ਹੈ ਬਹੁਤ ਸੀਨੀਅਰ ਲੀਡਰ ਨੇ ਤੇ ਹੁਣ ਜਿਹੜੇ ਸਾਡੇ ਇਲਾਕੇ ਦੇ ਕੰਮ ਹੋ ਸਕਣਗੇ ਔਰ ਸਭ ਤੋਂ ਵੱਡੀ ਗੱਲ ਹੈ ਇਨਸਾਫ ਹੋਏਗਾ ਕਿਸੇ ਦੇ ਧੱਕਾ ਨਹੀਂ ਹੋਏਗਾ ਔਰ ਮੈਂ ਨਾ ਜ਼ਰੂਰ ਕਹਿਣਾ ਕਿ ਮੈਂ ਰੰਧਾਵਾ ਸਾਹਿਬ ਨਾਲ ਮਿਲ ਕੇ ਜੋ ਮੇਰੀ ਸਭ ਤੋਂ ਵੱਡੀ ਪ੍ਰਾਇਰਟੀ ਰਹੇਗੀ ਉਹ ਹੈਗੀ ਇੰਡਸਟਰੀਅਲ ਗਰੋਥ ਦੀ ਤਾਕੀ ਸਾਡੇ ਬੱਚਿਆਂ ਵਾਸਤੇ ਰੋਜ਼ਗਾਰ ਦੇ ਸੁਵਿਧਾएं ਪੈਦਾ ਹੋ ਸਕਣ ਇੱਥੇ ਜਿਹੜੇ ਮੇਜਰ ਇਨਫਰਾਸਟ੍ਰਕਚਰ ਦੇ ਪ੍ਰੋਜੈਕਟ ਨੇ ਉਹ ਸੀ ਕਰ ਸਕੀਏ ਸਾਡਾ ਟੂਰਿਜ਼ਮ ਦਾ ਪ੍ਰੋਜੈਕਟ ਮੈਂ ਮਨਜ਼ੂਰ ਕਰਾ ਕੇ ਬੈਠੇ ਦਾ ਬੰਦਾਵਾ ਸਾਹਿਬ ਨਾਲ ਮਿਲ ਕੇ ਮੈਂ ਸਭ ਤੋਂ ਪਹਿਲੇ ਟੂਰਿਜ਼ਮ ਪ੍ਰੋਜੈਕਟ ਦੇ ਉੱਪਰ ਫੋਕਸ ਕਰਾਂਗਾ ਬ੍ਰਿਜੇਸ ਦੇ ਉੱਪਰ ਫੋਕਸ ਕਰਾਂਗਾ ਸਾਡੀ ਜੁਗਿੰਦਰਨਗਰ ਰੇਲਵੇ ਲਾਈਨ ਦੇ ਉੱਪਰ ਫੋਕਸ ਕਰਾਂਗਾ ਸਾਡਾ ਮੀਰਥਲ ਨਲੂੰਗਾ ਦਾ ਬ੍ਰਿਜ ਮੈਂ ਅਪਰੂਵ ਕਰਾ ਕੇ ਬੈਠੇ ਦਾ 30 ਕਰੋੜ ਰੁਪਇਆ ਪਠਾਨਕੋਟ ਦਾ ਉਹ ਕੰਮ ਉੱਥੇ ਹੀ ਰੁਕੇ ਦਾ ਉਹ ਮੈਂ ਉਹਨਾਂ ਨਾਲ ਮਿਲ ਕੇ ਜਿਹੜਾ ARU ਵੀ ਬੰਦਾ ਉਹ ਬਣਾਵਾਂਗਾ ਸੈਂਟਰਲ ਗਵਰਨਮੈਂਟ ਤੋਂ ਸਾਡੇ ਸ਼ਹਿਰ ਵਾਸਤੇ ਜੋ ਵੀ ਪੈਸੇ ਆ ਸਕਦੇ ਨੇ ਉਹ ਆਣਗੇ ਨਾਲ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਔਰ ਕਿਸਾਨਾਂ ਨੂੰ ਇੱਕ ਗੱਲ ਦੱਸਾਂਗਾ ਕਿ ਹੂਨ ਮੋਦਵਾਰ ਜਿੱਤੇ ਨੇ ਚੰਨੀ ਜੀ ਜਿੱਤੇ ਨੇ ਵਿਰਿੰਗ ਸਾਹਿਬ ਜਿੱਤੇ ਨੇ ਰੰਦਾਵਾ ਸਾਹਿਬ ਜਿੱਤੇ ਨੇ ਔਰ ਸਖਸ਼ੀਤਾ ਜਿੱਤੀਆਂ ਹੁਣ ਤੁਸੀਂ ਚਿੰਤਾ ਨਾ ਕਰੋ ਪਾਰਲੀਮੈਂਟ 'ਚ ਪੰਜਾਬ ਗੂੰਜੇਗਾ ਔਰ ਵਪਾਰੀਆਂ ਤੋਂ ਲੈ ਕੇ ਕਿਸਾਨਾਂ ਦੀ ਆਵਾਜ਼ ਪੰਜਾਬ ਪਾਰਲੀਮੈਂਟ 'ਚ ਗੂੰਜੇਗੀ ਤੇ ਹੁਣ ਜਿੰਨੀਆਂ ਵੀ ਪਾਲਿਸੀਆਂ ਬਣਨਗੀਆਂ ਉਹ ਸਾਡੇ ਪੰਜਾਬ ਵਾਸਤੇ ਸਾਡੇ ਪੰਜਾਬ ਦੀ ਬਿਹਤਰੀ ਵਾਸਤੇ ਬਣਨਗੀਆਂ ਪਠਾਨਕੋਟ 'ਚ ਕਾਂਗਰਸ ਜ਼ਿਲੇ 'ਚ ਜਿਹੜੀ ਡਾਊਨ ਗਈ ਆ ਉਹਦੇ ਨੇ ਕੀ ਅੱਗੇ ਪ੍ਰਯਾਸ ਰਹਿਣਗੇ ਅਸੀਂ 2019 'ਚ 35000 ਤੋਂ ਹਾਰੇ ਸੀ ਸੁਜਾਨਪੁਰ 29000 ਤੋਂ ਹਾਰੇ ਸੀ ਅਸੀਂ ਪਠਾਨਕੋਟ ਔਰ ਕੋਹਾਵੀ ਅਸੀਂ 28 29000 ਤੋਂ ਹਾਰੇ ਸੀ ਔਰ ਮੈਨੂੰ ਲੱਗਦਾ ਕਿ ਜਿਹੜਾ ਹੂਨ ਇਹ ਰਿਜ਼ਲਟ ਆਇਆ ਹੈ ਲੋਕਾਂ ਨੇ ਉਹ ਲੀਡ ਬਹੁਤ ਜ਼ਿਆਦਾ ਘਟਾਈ ਹੈ ਕਿਉਂਕਿ ਸਾਡਾ ਕੁਝ ਵੋਟ ਬੈਂਕ ਆਮ ਆਦਮੀ ਪਾਰਟੀ ਡਾਊਨ ਤੇ ਬਹੁਤ ਹੋਈ ਹੈ ਪਰ ਕੁਝ ਵੋਟ ਬੈਂਕ ਸਾਡਾ ਆਮ ਆਦਮੀ ਪਾਰਟੀ ਵੀ ਲੈ ਕੇ ਗਈ ਹੈ ਔਰ ਮੈਂ ਤੁਹਾਨੂੰ ਯਕੀਨਨ ਕਹਿਣਾ ਅਗਲੀ ਵਾਰੀ ਜਦੋਂ ਫੇਰ ਇਲੈਕਸ਼ਨ ਹੋਏਗਾ ਆਮ ਆਦਮੀ ਪਾਰਟੀ ਦਾ 1-2% ਵੋਟ ਰਹਿ ਜਾਣਾ ਅਸੀਂ ਅਗਲੀ ਵਾਰੀ ਕਦੀ ਹੋਏਗਾ ਡਿਸਟ੍ਰਿਕਟ ਪਠਾਨਕੋਟ ਜਿੱਤ ਕੇ ਨਿਕਲਾ ਮੰਤਰੀ ਦੇ ਹਲਕੇ ਦੇ ਵਿੱਚ ਵੀ ਜਿਹੜੀ ਆਮ ਆਦਮੀ ਪਾਰਟੀ ਨੂੰ ਵੋਟ ਬਹੁਤ ਆਮ ਆਦਮੀ ਪਾਰਟੀ ਦੇ ਮੈਂ ਤੁਹਾਨੂੰ ਦੱਸ ਰਿਹਾ ਜੀ ਲੋਕਾਂ ਨੇ ਆਮ ਆਦਮੀ ਪਾਰਟੀ ਮਨੋ ਲਾਤੀ ਹੈ ਕਰਪਸ਼ਨ ਇਹਨਾਂ ਨੇ ਕਿੰਨੀ ਦੀ ਹੈ ਅਸ਼ਾਂਤੀ ਇਹਨਾਂ ਨੇ ਫੈਲਾਈ ਦੀ ਹੈ ਲਾਅ ਐਂਡ ਆਰਡਰ ਦੀ ਇਸ਼ੂ ਹੈ ਇੱਥੇ ਨੇ ਡਰੱਗ ਛੱਤੇ ਫੈਲੀ ਦੀ ਹੈ ਡਵੈਲਪਮੈਂਟ ਦੇ ਕੰਮ ਇੱਥੇ ਜ਼ੀਰੋ ਹੋਏ ਨੇ ਤੇ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਅੱਜ ਦੇ ਰਿਜ਼ਲਟ ਤੋਂ ਬਾਅਦ ਮੈਂ ਤੁਹਾਨੂੰ ਸਹੀ ਗੱਲ ਦੱਸ ਰਿਹਾ ਜੀ ਅੱਜ ਦੇ ਰਿਜ਼ਲਟ ਤੋਂ ਬਾਅਦ ਆਮ ਆਦਮੀ ਪਾਰਟੀ ਬਸ ਜਿੰਨੀ ਦੇਰ ਤੱਕ ਸਰਕਾਰ ਹੈ ਉਨੀ ਦੇਰ ਤੱਕ ਹੀ ਹੈ 2027 ਦੇ ਇਲੈਕਸ਼ਨ ਚ ਤੇ ਤੁਹਾਨੂੰ ਮੈਨੂੰ ਨਹੀਂ ਲੱਗਦਾ ਕਿ ਇੱਕ ਵੀ ਸੀਟ ਇਹਨਾਂ ਨੂੰ ਮਿਲੇਗੀ ਪੰਜਾਬ ਦੇ ਕੈਮਰਾ ਪਰਸਿੰਧ ਹਣੀ ਦੇ ਨਾਲ ਅੱਜ ਸੈਨੇਗਰੀ ਰਿਪੋਰਟ